ਤਾਇਆ, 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 ਪਾਲਾ ਨਾ ਆਪਣੇ ਖੇਤ ਡਿੱਗਿਆ ਪਿਆ, ਉਹਦੇ ਮੂੰਹ 'ਚ ਝੱਗ ਜੀ ਡਿੱਗੀ ਜਾਂਦੀ ਆ, ਪਤਾ ਨਹੀਂ ਕੀ ਹੋ ਗਿਆ।
ਸੌ ਖਾ ਓਏ।
ਹੋਣ ਲੱਗੇ ਤਾਇਆ।
ਹਾਏ ਓਏ, ਕੀ ਕਰ ਲਿਆ ਪਾਲੇ ਨੇ?
ਪਤਾ ਨਹੀਂ ਤਾਇਆ, ਹਾਜਾ ਦੇਖੀ ਆਪਾਂ।
ਹਾਏ ਓਏ ਕੰਜਰਾ।
ਹੋਰ।
ਹੋ ਪਾਲਿਆ, ਹੋ ਪਾਲੇ, ਕੀ ਹੋ ਰਿਹਾ ਤੈਨੂੰ ਓਏ? ਹੋ ਪਾਲਿਆ।
ਹੋਏ ਤਾਇਆ, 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 ਖੜੀ ਇੱਕ ਮਿੰਟ, ਮੈਂ ਮੇਰੇ ਬਾਪੂ ਨੂੰ ਲੈ ਕੇ ਆਉਣਾ, ਤੂੰ ਚੱਲ ਲੈਨੇ ਮੈਂ ਕਹਿਣਾ।
ਹਾਂ ਹਾਂ ਪੁੱਤ, ਤੂੰ ਫੱਗਣ ਨੂੰ ਲੈ ਜਾ। ਜਾ ਭੱਜ ਕੇ ਜਾ ਮੇਰੇ ਪੁੱਤ ਕੋਲ।
ਹਾਂ, ਮੈਂ ਲੈ ਮੈਂ ਲੈ ਕੇ ਆਉਣਾ ਉਹਨੂੰ।
ਹੋ ਪਾਲਿਆ, ਪਾਲੇ ਪੁੱਤ ਓਏ, ਹੋ ਪੁੱਤ ਪਾਲਿਆ, ਹੋ ਪੁੱਤ ਪਾਲਿਆ, ਹੋ ਪੁੱਤ ਪਾਲਿਆ, ਪਾਲੇ ਓਏ, ਹੋ ਪੁੱਤ ਪਾਲਿਆ, ਹੋ ਪੁੱਤ, ਹੋ ਪੁੱਤ ਖੜਾ ਓਏ, ਹੋ ਪੁੱਤ, ਹੋ ਪੁੱਤ ਪਾਲੇ, ਪਾਲੇ ਪੁੱਤ ਓਏ, ਹੋ ਪੁੱਤ ਪਾਲਿਆ। ਹਾਏ ਓਏ, ਉਹ ਕੀ ਹੋ ਗਿਆ ਓਏ ਇਹਨੂੰ? ਹੋ ਪੁੱਤ ਖੜਾ ਹੋ, ਮੇਰਾ ਪੁੱਤ, ਹੋ ਪਾਲੇ ਪੁੱਤ, ਹੋ ਪੁੱਤ ਪਾਲਿਆ, ਹਾਏ ਓਏ।